ਹੋਰ ਸਾਰੇ ਵੀਰ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ? ਸਾਰੇ ਵੀਰ ਠੀਕ ਠਾਕ ਹੋਵੋਗੇ। ਤੇ ਕੱਲ ਦਾ ਦਿਨ ਵੀ ਲੰਘ ਗਿਆ ਤੇ ਅੱਜ ਦਾ ਦਿਨ ਵੀ। ਸਮਾਨ ਦੂਜਾ ਸਪਰੇਅ ਸਪਰੂ ਕਰਾਂਗੇ, ਕਣਕ ਕੁਣਕ ਪਰ ਕਣਕ ਕੁਣਕ ਭਰਨ ਡਏ ਆ। ਇਹ ਕੀ ਆ? ਓਏ ਵੇਖਿਆ, ਹੁਣ ਦੂਜਾ ਵੀ ਨੌ ਲਵਾ ਲੈਣ ਲੱਗਾ। ਤੇਰਾ ਆਪਦਾ ਹੀ ਕੰਮ ਆ। ਇਹਨੂੰ ਕੀ ਹੋਇਆ? ਐਂਡ ਚੰਗੀ ਭਲੀ ਤੇ ਹੈਗੀ ਆੜੀ
ਉਹਦੇ ਨਾਲ ਸਟਾਰਟ ਪਏ।
ਹੈ। ਆਹ ਤਾਂ ਸਾਲਾ ਚੰਗੀ ਭਲੀ ਬਦਲਾਤੀ ਐਵੇਂ ਹੀ।
ਨਹੀਂ ਆਵੇ, ਹੋਰ ਚੂੜੀਆਂ ਫਰੀ ਹੋ ਗਈਆਂ। ਆ ਆ ਇਹ ਆ ਆਈ ਨਾ ਏਜੰਸੀ ਚੋਂ, ਤੇ ਇਹਦੀ ਉਹ ਨਾਟ ਨਹੀਂ ਆਏ ਨਾਲ, ਐਂਡ I ਹੈ ਤੇ ਨਟ ਨਹੀਂ ਆਏ।
ਇਹ ਹੋਣੀ ਬੜੀ ਮਹਿੰਗੀ ਭਰਾਵਾ।
ਅੱਠ ਹਜ਼ਾਰ ਦੀ ਆਏ।
ਆ ਆਈ ਬਾਬਾ ਪੈਂਤੀ ਹਜ਼ਾਰ ਦਾ।
ਆ ਟੁੱਟਾ ਆ ਮੇਰੇ ਵਾਲਾ, ਆ ਟੁੱਟਣਾ ਹੀ ਹੁਣ, ਆ ਟੁੱਟਣਾ ਹੈ। ਆ ਸੱਤੇ ਦਾ ਟੁੱਟਾ ਨਾ, ਮੇਰੇ ਵਾਲਾ ਟੁੱਟਣਾ ਸੀ ਜੇ ਨਾ ਮੈਂ ਲੈ ਕੇ ਜਾਂਦਾ।
ਹੂੰ।
ਉਹਦੇ ਕਰਕੇ ਸਟਾਰ ਹੀ ਟੁੱਟਿਆ ਜੀ।
ਕਿੰਨਾ ਕੁ ਤੇ ਇਹ ਮਾੜਾ ਜਿਹਾ ਧੱਕਾ ਲਾਉਣਾ ਪੈਣਾ ਹੁਣ।
ਮੈਂ ਜਿਹੜਾ
ਐ ਗੁੱਲੇ ਦੇ ਵਿੱਚ ਚੱਲਦੇ ਸੀ ਜਿਹੜੇ ਨਾਟ ਉਹ।
ਉਹ ਸਟਾਰ ਚੱਲਦਾ
ਹਾਂ,
ਯਾਰ ਆ ਭੈਣ ਜਾਵੇ ਗਰੀਸ ਨੂੰ ਵਿੱਚ ਸ਼ਰੇ ਹੀ ਆ।
ਸਾਰਾ ਪਤਾ ਇਹਦਾ।
ਹੁਣ ਜਾਣ ਲੱਗ ਪਏ ਆ, ਹੁਣ ਗਲੀਸ ਵਾਲੇ ਆਉਣ ਲੱਗ ਪਏ ਆ।
ਓਏ ਆਉਂਦੇ ਅੱਗੇ, ਕਦੀ ਕੋਈ ਪਾ ਦਿੰਦੇ ਕਿਸੇ ਟਰੈਕਟਰ ਨੂੰ, ਕਦੀ ਕੋਈ ਪਾ ਦਿੰਦੇ ਆ। ਜਾਂ ਸਪਰੇਅ ਕਿਹਦੇ ਕੋਲ ਲਿਆ?
ਇਹ ਉਹਨੇ ਲਏ ਜੋ ਮੰਨੇ ਲਈ ਬੰਪਰ ਤੇ ਮਾਰਨਾ।
ਤੇ ਆ ਆ ਕਦੋਂ ਲਵਾ ਕੇ ਤੇ ਆ ਜਿਹੜੇ?
ਇਹ ਸ਼ੌਕਰ ਮਰ ਗਏ ਸੀ। ਇਹ ਹੁਣ ਆਪਣੀ ਜਿਹੜੀ ਆ ਫੁੱਲਾਂ ਦੇ ਉੱਤੇ ਬੂਰ, ਨਵੇਂ ਪੱਤੇ, ਫਲ ਜਿਹੜਾ ਵਾ ਆੜੂ ਬਹੁਤ ਜ਼ਿਆਦਾ ਐਰਕੀ ਲੱਗ ਗਿਆ। ਵਧੀਆ ਕਿਰਪਾ। ਪਿਛਲੀ ਵਾਰ ਸਾਡੀ ਇਹ ਧਰਤੀ ਜਿਹੜੀ ਆੜੂ ਨੂੰ ਬਹੁਤ ਮਨਾਉਂਦੀ ਆ। ਐ ਲੱਦੇ ਹੀ ਪਏ ਤੇ ਸਵਾਦ ਵੀ ਬੜੇ ਹੁੰਦੇ। ਸੇਬਾਂ ਦਾ ਰੁੱਖ ਹੈ, ਸੇਬਾਂ ਨੂੰ ਨਹੀਂ ਕੋਈ ਫਲ ਲੱਗਾ। ਬਾਕੀ ਤਕਰੀਬਨ ਸਾਰੇ ਬੂਟਿਆਂ ਨੂੰ ਫਲ ਲੱਗ ਗਏ। ਟਮਾਟਰ, ਮਿਰਚਾਂ ਦੇ ਬੂਟੇ ਵੀ ਠੀਕ ਹੈ ਐਰਕੀ, ਵਧੀਆ। ਬਾਕੀ ਸਬਜ਼ੀ ਦੀ ਸਫਾਈ ਸਫੂਈ ਹੋ ਗਈ, ਹੁਣ ਨਵੀਂ ਸਬਜ਼ੀ ਲਾਈ ਜਾਂਦੇ ਆ। ਵਿੱਚ ਪੁਰਾਣੀ ਖਤਮ ਹੁੰਦੀ ਜਾਂਦੀ, ਜਿੱਦਾਂ ਜਿੱਦਾਂ ਪੁਰਾਣੀ ਪੁੱਟੀ ਜਾਂਦੇ ਉੱਦਾਂ ਉੱਦਾਂ ਨਵੀਂ ਜਿਹੜੀ ਆ ਲੱਗੀ ਜਾਂਦੀ ਆ। ਬਾਕੀ ਇਹਨਾਂ ਬੂਟਿਆਂ ਬਾਰੇ ਡੈਡੀ ਨੂੰ ਜ਼ਿਆਦਾ ਪਤਾ। ਇੱਕ ਛੋਟਾ ਜਿਹਾ ਬੂਟਾ ਪਤਾ ਨਹੀਂ ਕੀ ਯਾਰ, ਲੀਚੀ ਲੂਚੀ ਕੀ, ਇਹਦੇ ਬਾਰੇ ਮੈਨੂੰ ਤਾਂ ਪਤਾ ਨਹੀਂ ਬਾਹਲਾ, ਕਿਉਂਕਿ ਬਾਗਬਾਨੀ ਵਿਭਾਗ ਜਿਹੜਾ ਉਹ ਡੈਡੀ ਕੋਲ ਹੁੰਦਾ।
ਵੀ ਬਹੁਤ ਬੂਟੇ ਲਾਏ ਨੇ, ਗੰਢੇ ਗੁੰਡੇ, ਬਹੁਤ ਵਧੀਆ ਸਬਜ਼ੀ ਜਿਹੜੀ ਆ। ਗੰਢੇ ਕੋ ਉਧਰ ਲਾਏ ਮੰਡ ਦੇ ਵਿੱਚ। ਇਹ ਬੂਟੇ ਇਹਦਾ ਮੈਨੂੰ ਪਤਾ ਵੀ ਇਹ ਚਾਈਨੀਸ ਅਮਰੂਦ ਕਹਿੰਦੇ ਇਹਨੂੰ। ਇੱਕ ਲੱਗਾ ਸੀ, ਮੈਂ ਇੱਕ ਦਿਨ ਖਾ ਕੇ ਵੇਖਿਆ ਤੇ ਬਹੁਤ ਮਿੱਠਾ ਸੀ। ਹੁੰਦਾ ਛੋਟਾ ਜਿਹਾ ਹੀ ਆ, ਜਿਸ ਤਰ੍ਹਾਂ ਬੇਰ ਹੁੰਦਾ। ਇੱਧਰ ਨਾਲ ਨਾਲ ਸਾਰੇ ਲਾਤੇ ਆਪਣੇ ਦਵਾਣੇ, ਨਾਲੇ ਤਾਂ ਵਾਲ ਉੱਤੇ ਚੜ ਜੂਗੀ ਤੇ ਮਿੱਟੀ ਆਪਣੀ ਰੇਤ ਜਿਹੜੀ ਉੜਦੀ ਨਹੀਂ ਆ। ਐ ਸਾਰੇ ਬਹੁਤ ਵਧੀਆ ਲੱਗਦਾ ਯਾਰ, ਪੂਰਾ ਬੂਰ ਬੂਟਿਆਂ ਨੂੰ ਲੱਗ ਗਿਆ। ਅੰਬ ਵੀ ਐ ਬੂਰ ਨਾਲ ਭਰੇ ਪਏ। ਆਹ ਜਿਹੜੇ ਆੜੂ ਆ ਨਾ ਦੋ, ਇਹਦੇ ਬਹੁਤ ਜ਼ਿਆਦਾ ਲੱਦੇ ਰਹਿੰਦੇ ਆ। ਆਹ ਦਵਾਣਿਆਂ ਦੀਆਂ ਵੱਲਾਂ ਲਾਈਆਂ। ਸਫਾਈ ਮੁੰਡੇ ਨੇ ਕੀਤੀ ਪੂਰੀ ਵਧੀਆ। ਸੰਤਰਿਆਂ ਦੇ ਬੂਟੇ, ਅੰਗੂਰਾਂ ਦੀ ਵੱਲ ਵੀ ਫੇਰ ਜਿਹੜੀ ਫੁੱਟ ਵੀ ਪੂਰੀ, ਜਿਹੜੀ ਆਪਾਂ ਪਿੰਜਰੇ ਦੇ ਉੱਤੇ ਬਣਾਈ ਕੁੱਤਿਆਂ ਵਾਸਤੇ। ਹਾਂ, ਕਿੱਥੇ ਚੱਲਿਆ ਓਏ? ਤੇ ਹੁਣ ਟਰੈਕਟਰ ਦਾ ਡੈਕ ਡੁੱਕ ਸੈੱਟ ਕਰਨ ਡਿਆ ਉਸਤਾਦ ਆਪਣਾ। ਹੁਣ ਆਪਾਂ ਚੱਲੇ ਸ਼੍ਰੀ ਹਰਿਮੰਦਰ ਸਾਹਿਬ ਤੇ ਉੱਥੇ ਚੱਲ ਕੇ ਇੱਕ ਤੇ ਕੰਮ ਕਾਜ ਥੋੜੇ ਬਾਲੇ ਕਰਨ ਵਾਲੇ ਕਰਦੇ ਆ, ਜੇ ਹੋਇਆ ਤੁਹਾਨੂੰ ਬਲੌਗ ਦਿਖਾਉਂਦੇ ਆ। ਤਾਇਆ ਚੱਲਿਆ, ਆ ਗਿਆ ਤਾਇਆ ਵੱਡਾ, ਕੱਢੂ ਗਾਲਾਂ ਸਾਨੂੰ। ਠੀਕ ਹੈ।
ਗੁਰੂ ਕੇ ਲੰਗਰ ਮੱਥਾ ਟੇਕ ਕੇ ਹੁਣ ਪ੍ਰਸ਼ਾਦਾ ਪਾਣੀ ਛਕ ਲਿਆ। ਕਿੱਡੀ ਮਾਲਕ ਦੀ ਕਿਰਪਾ ਵਾ ਵੀ ਕਿੰਨੀ ਦੁਨੀਆ ਪ੍ਰਸ਼ਾਦਾ ਛਕਣ ਡਈ ਆ। ਕਿਸੇ ਨੇ ਵੀ ਸੇਵਾ ਪਾਉਣੀ ਹੋਵੇ ਤੇ ਇਹਨਾਂ ਲੰਗਰਾਂ ਦੇ ਵਿੱਚ ਪਾਇਆ ਕਰੋ, ਤਾਂ ਜੋ ਇੱਥੋਂ ਪਤਾ ਨਹੀਂ ਕਿੰਨਿਆਂ ਕੁ ਨੇ ਪ੍ਰਸ਼ਾਦਾ ਛਕਣਾ। ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿੰਨਾ ਵੀ ਹੋਵੇ ਲੰਗਰ ਛਕ ਕੇ ਇਹਦੇ ਵਿੱਚ ਜ਼ਰੂਰ ਮਾਇਆ ਭੇਟ ਕਰਿਆ ਕਰੋ, ਦਸ ਰੁਪਈਏ, ਪੰਜ ਰੁਪਈਏ, ਕਿੰਨੇ ਵੀ ਹੋ। ਜੋ ਜੀ ਕਿਸੇ ਦਾ ਕਿਸੇ ਦੇ ਅੰਦਰ ਅੰਨ ਜਾਵੇ, ਉਹ ਵਾਹਿਗੁਰੂ ਦੀਆਂ ਖੁਸ਼ੀਆਂ ਬਖਸ਼ੇ ਆਪਾਂ ਨੂੰ। ਬਹੁਤ ਵਾਹਿਗੁਰੂ ਦਾ ਕਿਰਪਾ ਵਾ ਵੀ ਲੰਗਰਾਂ, ਗੁਰੂ ਨਾਨਕ ਦੇਵ ਜੀ ਨੇ ਜਿਹੜਾ ਲੰਗਰ ਚਲਾਇਆ ਸੀ, ਉਹ ਅਜੇ ਤੱਕ ਵੀ ਚੱਲਣ ਡਿਆ।
ਹੁਣ ਸ੍ਰੀ ਹਰਿਮੰਦਰ ਸਾਹਿਬੋਂ ਕਰਕੇ ਦਰਸ਼ਨ ਤੇ ਆ ਗਏ ਪਿੰਡ ਵਾਲੀ ਸਾਈਡ ਤੇ ਨਿਬੜ ਗਿਆ। ਅੱਜ ਯਾਰ ਇੱਕ ਤੁਹਾਡੇ ਨਾਲ ਗੱਲ ਕਰਦੇ ਆ। ਇੱਕ ਨਾ ਮੈਨੂੰ ਦੁਕਾਨ ਤੇ ਬੀਬੀ ਮਿਲੀ ਤੇ ਉਹਦੇ ਬੱਚਾ ਕੋਈ ਨਹੀਂ ਘਰ, ਉਹਦੇ ਸਿਰਫ ਮੁੰਡਾ ਹੀ ਆ। ਮੁੰਡਾ ਨਹੀਂ ਸੱਚ ਨਾਲ ਦੇ ਇੱਕ ਗੁੜੀਆ, ਉਹਨੇ ਵੀ ਜਿਸ ਤਰ੍ਹਾਂ ਕਿਸੇ ਆਪਦੇ ਰਿਸ਼ਤੇਦਾਰ ਤੋਂ ਲੈ ਕੇ ਤੇ ਰੱਖੀ ਆ। ਉਹ ਅੱਜ ਗੱਲਾਂ ਕਰਨ ਡਿਆ ਵੀ ਮੇਰੇ ਨਾਲ ਦੁਕਾਨ ਤੇ ਬੈਠਿਆ, ਕਹਿੰਦੀ ਵੀ ਮੈਂ ਇੱਦਾਂ ਬਹੁਤ ਦੁਖੀ ਆ ਵੀ ਦੁਕਾਨ ਦੁਕਾਨ ਵਾਲਾ। ਉਹਨੇ ਨਾ ਬੀਬੀ ਨੇ ਅੱਜ ਮੇਰੇ ਨਾਲ ਗੱਲ ਕੀਤੀ, ਮੈਨੂੰ ਆਂਦੀ ਵੀ ਮੈਨੂੰ ਇਹ ਨੌਕਰੀ ਦੀ ਬਹੁਤ ਜ਼ਿਆਦਾ ਲੋੜ ਆ ਤੇ ਮੇਰੇ ਨਾ ਜਿਹੜਾ ਮਾਲਕ ਬੜਾ ਕਰੋੜਾਂਪਤੀ ਗੁਰੂ ਆ ਬੰਦਾ, ਉਹ ਬੜੀ ਤਗੜੀ ਦੁਕਾਨ ਆ, ਵੀ ਉਹਨੇ ਦੂਜਾ ਮਾਰਾ ਮੈਂ ਦੋ ਛੁੱਟੀਆਂ ਮਾਰੀਆਂ ਤੇ ਉਹਨੇ ਮੇਰੇ ਸਾਰੇ ਪੈਸੇ ਕੱਟ ਲਏ, ਮਾਲਕ ਇਹਨੂੰ ਹੋਰ ਦਵੇ। ਕਹਿੰਦੀ ਕਈ ਵਾਰ ਸਾਨੂੰ ਹੁੰਦਾ ਵਾ ਵੀ ਇਹ ਬੰਦਾ ਜਿੱਦਣ ਗਾਹਕ ਵਾਧੂ ਹੋਣ ਉੱਦਣ ਸਾਨੂੰ ਬਹੁਤ ਖੁਸ਼ੀ ਨਾਲ ਮਿਲਦਾ, ਜਿੱਦਣ ਗਾਹਕ ਘੱਟ ਹੋਣ ਤੇ ਉੱਦਣ ਸਾਨੂੰ ਗਾਲਾਂ ਬੜੀਆਂ ਕੱਢਦਾ। ਯਾਰ ਉਹ ਤੇ ਰੱਜਿਆ ਬੰਦਾ, ਫਿਰ ਵੀ ਉਹਨੂੰ ਆਪਦੇ ਵਰਕਰਾਂ ਦਾ ਸੋਚਣਾ ਚਾਹੀਦਾ। ਹੁਣ ਸਾਡੇ ਨਾਲ ਜਿਹੜੇ ਬੰਦੇ ਕੰਮ ਕਰਦੇ ਆ ਨਾ, ਚਲੋ ਸਾਡਾ ਹੀ ਫਰਜ਼ ਬਣਦਾ ਉਹਨਾਂ ਬਾਰੇ ਸੋਚਣਾ, ਉਹਨਾਂ ਦੀ ਗੱਲਬਾਤ ਨੂੰ ਸੁਣਨਾ ਕਰਨਾ, ਹੈ ਨਾ। ਇਸ ਕਰਕੇ ਬੰਦੇ ਦਾ ਰੁਤਬਾ ਜਿੱਡਾ ਮਰਜ਼ੀ ਵੱਡਾ ਹੋ ਜਾਏ ਨਾ, ਉਹਨੂੰ ਆਪਦਾ ਪਿਛੋਕੜ ਨਹੀਂ ਭੁੱਲਣਾ ਚਾਹੀਦਾ। ਉਹਨੂੰ ਆਪਦੀ ਜਿਹੜੀ ਧਰਤੀ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ, ਤਾਂ ਜੋ ਜਿਸ ਤਰ੍ਹਾਂ ਹੁਣ ਉਹ ਬੀਬੀ ਦਾ ਮਨ ਦੁਖੀ ਸੀ, ਜੇ ਉਹਨੇ ਜਿੰਨੇ ਮਰਜ਼ੀ ਤੀਰਥ ਨਹਾ ਲਏ ਆ, ਜੇ ਉਹ ਉਹੀ ਨਹੀਂ ਖੁਸ਼ ਤੇ ਫਿਰ ਉਹ ਜੋ ਮਰਜ਼ੀ ਕਰ ਲਏ, ਉਹ ਕਿਤੇ ਖੁਸ਼ੀ ਨਹੀਂ ਮ- ਪਾ ਸਕਦਾ। ਮੈਂ ਤਾਂ ਇਹ ਗੱਲ ਆਨਾ ਵੀ ਮੇਰੇ ਵੀਰ ਨਾ ਜਿੰਨਾ ਵੀ ਹੋ ਸਕੇ, ਚਲੋ ਕਿਤੇ ਨਾ ਪਤਾ ਲੱਗੇ, ਜੇ ਪਤਾ ਲੱਗ ਜੇ ਨਾ ਵੀ ਮੇਰੇ ਨਾਲ ਜਿਹੜਾ ਕੰਮ ਕਰਨ ਵਾਲਾ ਬੰਦਾ ਦੁਖੀ ਆ, ਤੇ ਉਹਨੂੰ ਨਾ ਜਿਹੜੀ ਚੀਜ਼ ਦੀ ਲੋੜ ਉਹਨੂੰ ਜ਼ਰੂਰ ਦਿਓ, ਤਾਂ ਜੋ ਉਹ ਵਿਚਾਰਾ ਖੁਸ਼ ਹੋਵੇ। ਤੇ ਜਿਹੜਾ ਬੰਦਾ ਇਹੋ ਜਿਹਾ ਖੁਸ਼ ਹੋ ਕੇ ਤੇ ਤੁਹਾਡੇ ਜ਼ਿਆਦੇ ਜਿਹੜੇ ਆ ਨਾ ਸੁੱਖ ਮੰਗਦਾ ਵਾ। ਇਹ ਤਾਂ ਮੇਰੀ ਨਾ ਇੱਕ ਛੋਟੀ ਜਿਹੀ ਸੋਚ ਵਾ, ਜੇ ਮਾਲਕ ਕਿਰਪਾ ਰੱਖੇ ਇੱਦਾਂ ਹੀ ਬਣਾਈ ਰੱਖੇ। ਤੇ ਮੈਨੂੰ ਬੜਾ ਹੁੰਦਾ ਵਾ ਵੀ ਜਿਹੜੇ ਬੰਦੇ ਆਪਦੇ ਨਾਲ ਆ ਉਹਨਾਂ ਨਾਲ ਚਲੋ ਕਿਤੇ ਨਾ ਕਿਤੇ ਜਿੱਥੇ ਵੀ ਲੋੜ ਹੋਵੇ ਉਹਦੀ ਬਾਂਹ ਫੜੀਏ, ਉਹਦੇ ਨਾਲ ਖਲੋਈਏ।
ਇਹ ਹਰ ਇੱਕ ਬੰਦੇ ਨੂੰ ਇਹ ਗੱਲਾਂ ਸੋਚਣੀਆਂ ਚਾਹੀਦੀਆਂ, ਕਿਉਂਕਿ ਜਿਹੜਾ ਪ੍ਰੇਮ ਆਪਾਂ ਇੱਥੋਂ ਲੈ ਜਾਣਾ, ਪੈਸਾ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਹੀਂ ਰਿਹਾ, ਕਿੱਡਾ ਕਿੱਡਾ ਰਾਜ ਹੀ ਕਿੱਥੋਂ ਕਾਬਲ ਕੰਧਾਰ ਤੱਕ ਉਹ ਖਤਮ ਹੋ ਗਿਆ। ਅਤੇ ਆਪਾਂ ਤਾਂ ਅਜੇ ਹੈਗੇ ਹੀ ਛੋਟੇ ਜਿਹੇ ਆ, ਜਿਹੜਾ ਵੀ ਮਸਾਂ ਹੀ ਆਪਾਂ ਵੀ ਅਜੇ ਸੁਲਤਾਨਪੁਰ ਲੋਧੀ ਤੱਕ ਹੀ ਆਪਾਂ ਨੂੰ ਲੋਕ ਜਾਣਦੇ ਆ, ਅਤੇ ਜਿਨ੍ਹਾਂ ਨੂੰ ਆਲ ਵਰਲਡ ਜਾਣਦਾ ਮਹਾਰਾਜਾ ਰਣਜੀਤ ਸਿੰਘ ਹੋਣੀ, ਉਹ ਨਹੀਂ ਰਹੇ। ਅਤੇ ਜੇ ਆਪਾਂ ਇਹੋ ਕੁਛ ਲੈ ਕੇ ਜਾਣਾ ਮੇਰੇ ਵੀਰ, ਕਿਸੇ ਨਾਲ ਈਰਖਾ ਨਾ ਕਰਿਆ ਕਰੋ। ਚਲੋ ਕਿਤੇ ਹੋ ਵੀ ਜਾਂਦੀ ਆ, ਕਿਤੇ ਨਹੀਂ ਵੀ। ਅਤੇ ਬਾਕੀ ਨਾ ਯਾਰ ਪ੍ਰੇਮ ਤਪਾਕ ਨਾਲ ਰਿਹਾ ਕਰੋ। ਆਪਦੇ ਬੰਦੇ ਜਿਹੜੇ ਨਾਲ ਕੰਮ ਕਰਦੇ ਉਹਨਾਂ ਦੀ ਆਪਾਂ ਦੇਣ ਨਹੀਂ ਦੇ ਸਕਦੇ, ਕਿਉਂਕਿ ਉਹ ਆਪਣੇ ਤੋਂ ਦੁੱਗਣਾ ਹੋ ਕੇ ਵਿਚਾਰੇ ਕੰਮ ਕਰਦੇ, ਅਤੇ ਆਪਾਂ ਚਲੋ ਇਹਨਾਂ ਨੂੰ ਪੈਸਿਆਂ ਦਾ ਕੰਮ ਕਰਦੇ, ਪਰ ਉਹ ਬਹੁਤ ਮਿਹਨਤ ਕਰਦੇ ਆ। ਉਹ ਜੇ ਮਿਹਨਤ ਕਰਦੇ ਆ ਤਾਂ ਆਪਾਂ ਨੂੰ ਫਸਲਾਂ ਆਪਣੀਆਂ ਸਾਂਭਦੇ ਆ, ਨਾਲ ਲਾ ਕੇ ਆਪਣਾ ਸਾਰਾ ਕਾਰੋਬਾਰ ਸਮ ਸਮਝਦੇ ਆ, ਸੰਭਾਲਦੇ ਆ। ਇਸ ਕਰਕੇ ਉਹਨਾਂ ਦੀ ਵੀ ਜਿਹੜੀ ਆ ਨਾ ਆਪਾਂ ਨੂੰ ਰੱਖਿਆ ਅਤੇ ਜਿਹੜਾ ਖਿਆਲ ਆ ਨਾ ਰੱਖਣਾ ਚਾਹੀਦਾ। ਇਹ ਚੀਜ਼ ਯਾਰ ਅੱਜ ਮੈਨੂੰ ਉਹ ਬੀਬੀ ਦੀਆਂ ਗੱਲਾਂ ਸੁਣ ਕੇ ਬੜਾ ਵਧੀਆ ਲੱਗਾ ਵੀ ਯਾਰ ਉਹਨੇ ਇਹ ਗੱਲਾਂ ਮੈਨੂੰ ਜਦੋਂ ਦੱਸੀਆਂ, ਅਤੇ ਜਿਹੜਾ ਮੇਰੇ ਮਨ ਦੇ ਵਿੱਚ ਮਾੜਾ ਮੋਟਾ ਵਹਿਮ ਸੀ ਵੀ ਜਿਸ ਤਰ੍ਹਾਂ ਇਹੋ ਜਿਹੇ ਪਰਮਾਤਮਾ ਬੰਦੇ ਨਾ ਮਿਲਾ ਦਿੰਦਾ ਵਾ, ਜਿਹਦੇ ਨਾਲ ਜਿਹੜਾ ਵਹਿਮ ਆ ਨਾ ਥੋੜ੍ਹਾ ਬਾਹਲਾ ਵੀ ਹੁੰਦਾ ਉਹ ਦੂਰ ਹੋ ਜਾਂਦਾ। ਇਹ ਜਿਹੜੀਆਂ ਚੀਜ਼ਾਂ ਨਾ ਯਾਰ, ਇਹ ਉਹੀ ਚਾਹੁੰਦਾ ਵਾ ਵੀ ਇਹ ਬੰਦੇ ਸੱਚੇ ਰਸਤੇ ਪਏ ਰਹਿਣ, ਇਹਨਾਂ ਨੂੰ ਪਰਮਾਤਮਾ ਯਾਦ ਰਵੇ, ਤੇ ਬੜੀ ਮਦਦ ਕਰਦਾ ਇਹੋ ਜਿਹੀ ਵੀ ਕਿਤੇ ਨਾ ਕਿਤੇ ਹਲੂਣਾ ਮਾਰਦਾ ਹੀ ਰਹਿੰਦਾ, ਕੋਈ ਬੰਦਾ ਇਹੋ ਜਿਹਾ ਮਿਲ ਜਾਂਦਾ ਜਾਂ ਕੋਈ ਕੁਛ ਵੀ ਆ ਨਾ, ਉਹ ਹਲੂਣੇ ਮਾਰਦਾ ਰਹਿੰਦਾ। ਮਾਲਕ ਇੱਦਾਂ ਹੀ ਆਪਦੀ ਕਿਰਪਾ ਬਣਾਈ ਰੱਖੇ, ਚਲੋ ਜਿੰਨਾ ਚਿਰ ਹੈਗਾ ਵੀ ਦਾਗ ਨਾ ਲੱਗੇ ਜ਼ਿੰਦਗੀ ਦੇ ਉੱਤੇ, ਅਤੇ ਵਧੀਆ ਆਪਦੀ ਜੀ ਕੇ ਅਤੇ ਚੱਲ ਜਾਈਏ। ਇਹਦੇ ਨਾਲੋਂ ਵੱਡੀ ਕੋਈ ਦੁਨੀਆ 'ਤੇ ਜਾਇਦਾਦ ਨਹੀਂ ਆ। ਜੇ ਆਪਾਂ ਆਪਦੇ ਘਰੋਂ ਸੁਖੀ ਹਾਂ ਅਤੇ ਬਾਕੀ ਕੋਈ ਦਾਗ ਨਹੀਂ ਆ, ਕਰੈਕਟਰ ਵਧੀਆ ਵਾ, ਇਹ ਤੋਂ ਵੱਡੀ ਜਾਇਦਾਦ ਮੈਂ ਨਹੀਂ ਮੰਨਦਾ ਕੋਈ ਹੋਊਗੀ। ਬਾਕੀ ਸਾਰੇ ਵੀਰ ਖੁਸ਼ ਰਿਹਾ ਕਰੋ, ਤੰਦਰੁਸਤੀ ਮਾਲਕ ਆਪੇ ਬਖਸ਼ੂ, ਤੰਦਰੁਸਤੀ ਮੰਗੋ, ਖੁਸ਼ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।